ਅੱਜ ਦਾ ਰੋਡ ਸ਼ੋਅ ਕੱਢਣ ਜਾ ਰਹੇ ਹਾਂ ਜੀ ਆਪਣੇ ਲੁਧਿਆਣੇ ਸ਼ਹਿਰ ਦੇ ਪੰਜਾਂ ਵਾਰਡਾਂ ਦਾ। ਸੋ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਪਿਆਰ ਮਿਲ ਰਿਹਾ, ਹਜ਼ਾਰਾਂ ਦੀ ਕਨਾਤ 'ਚ ਕਾਰ ਪਹੁੰਚੀ ਹੈ। ਇਹ ਸਾਡੇ ਉਮੀਦਵਾਰ ਸਾਹਿਬਾਨਾਂ ਜਸਪਾਲ ਗਰੇਵਾਲ ਦਾ, ਸੋਢੀ ਸਾਹਿਬ ਦਾ, ਸਰਬਜੀਤ ਸੈਣੀ ਦਾ, ਤਜਿੰਦਰ ਮਿੱਠੂ, ਗੁੱਡੂ ਲਾਲਾ ਜੀ ਦਾ। ਦੇਖੋ, ਅੱਜ ਸਾਰੇ ਵਾਰਡਾਂ ਦੇ ਵਿੱਚ ਰੋਡ ਸ਼ੋਅ ਨਿਕਲਣਾ ਤੇ ਪੂਰਾ ਸੰਗਤ ਪਿਆਰ ਦੇ ਰਹੀ ਹੈ। ਇਹ ਪਰਮਾਤਮਾ ਦੀ ਕਿਰਪਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਲੋਕ ਪਿਆਰ ਕਰਦੇ ਆ ਤੇ ਰਹਿੰਦੇ ਜਿਹੜੇ ਸਵਾ ਦੋ ਸਾਲ ਹੈ, ਬੇਅੰਤ ਕੰਮ ਕਰਾਂਗੇ। ਸੇਵਾਦਾਰ ਬਣ ਕੇ ਸੇਵਾ ਕਰਨ ਲੱਗੇ ਹੋਏ ਆ ਤੇ ਇਸੇ ਤਰ੍ਹਾਂ ਸੇਵਾ ਜਾਰੀ ਰਹੂਗੀ।
ਤੋਹਫਾ ਮਿਲੂਗਾ ਬੜਾ ਵਧੀਆ ਕੋਈ ਲੋਕਾਂ ਨੂੰ ਤੋਹਫਾ ਤੋਹਫਾ ਮਿਲੂਗਾ ਫਿਰ ਸ਼ਹਿਰ ਵਾਸੀਆਂ ਨੂੰ ਨਵਾਂ?
ਹਾਂਜੀ, ਇਹ ਸਾਰਾ ਤੋਹਫਾ, ਨਵਾਂ ਤੋਹਫਾ, ਨਵਾਂ ਮੇਅਰ ਬਣੂਗਾ, ਮੇਅਰ ਬਣੂਗਾ, ਕੌਂਸਲਰ ਬਣਨਗੇ ਸਾਰੇ ਪਚਾਨਵੇਂ ਦੇ ਪਚਾਨਵੇਂ।
ਨਵੀਂ ਸੋਚ ਨਾਲ ਹੀ ਵਿਕਾਸ ਹੋਊਗਾ ਵਾਰਡ ਨੰਬਰ ਬਾਈ ਦਾ ਠੀਕ ਹੈ ਨਾ ਜੀ?
ਜੀ।
ਜਿਹੜਾ ਪ੍ਰਾਇਮਰੀ ਸਕੂਲ ਆ, ਉਹਨੂੰ ਮਿਡਲ ਕਰਾਉਣਾ, ਹਾਈ ਸਕੂਲ ਨੂੰ ਪਲੱਸ ਪਲੱਸ ਟੂ ਤੱਕ ਕਰਵਾਉਣਾ, ਤਕੋਨੀ ਪਾਰਕ ਆ, ਕੋਈ ਸੀਵਰ ਦੀ ਲਾਈਨ ਗਲਤ ਪਈ ਹੋਈ ਆ, ਉਹ ਠੀਕ ਕਰਾਉਣਾ, ਇਹ ਮੇਰੇ ਮੁੱਦੇ ਨੇ। ਪਹਿਲਾਂ ਇੱਥੋਂ ਹੀ ਸ਼ੁਰੂ ਕਰਾਂਗੇ।
ਸਰ, ਤੁਹਾਡੇ ਵਾਰਡ ਦੇ ਵਿੱਚ ਇੱਕ ਚੀਜ਼ ਕਾਫੀ ਦੇਖਣ ਨੂੰ ਮਿਲ ਰਹੀ ਹੈ ਕਿ ਇੱਕ ਨੀ ਇੱਕ ਏਰੀਆ ਨੀਵਾਂ ਵਾ, ਇੱਕ ਉੱਚਾ ਵਾ, ਇਹ ਚੀਜ਼ਾਂ ਬੜੀਆਂ ਹੈਗੀਆਂ। ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਮੈਨੇਜ ਕਰੋਗੇ, ਕਿਉਂਕਿ ਇੱਥੇ ਸੀਵਰੇਜ ਦੀ ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਹੈ?
ਜਿੰਨਾ ਚਾਹੇ ਉੱਚਾ ਚਾਹੇ ਨੀਵਾਂ, ਸਭ ਠੀਕ ਆ। ਇੱਕ ਜਗ੍ਹਾ 'ਤੇ ਲਾਈਨ ਗਲਤ ਪਈ ਹੋਈ ਆ, ਉਹ ਲਾਈਨ ਠੀਕ ਕਰਵਾਉਣੀ ਆ, ਬਾਕੀ ਸਾਰਾ ਠੀਕ ਆ।
ਠੀਕ ਹੈ, ਤੇ ਮੇਨ ਮੁੱਦੇ ਕੀ ਲੈ ਕੇ ਜਾ ਰਹੇ ਹੋ ਲੋਕਾਂ ਨੂੰ, ਤੁਸੀਂ ਕੀ ਕਹਿਣਾ ਚਾਹੋਗੇ? ਆਖਰੀ ਸਮੇਂ ਹੈ।
ਦੇਖੋ, ਮੇਰੇ ਨਾਲ ਸਰਦਾਰ ਸੀ ਐਮ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਰਦਾਰ ਹਰਦੀਪ ਸਿੰਘ ਮੰਤਰੀ ਮੁੰਡੀਆਂ, ਮੰਤਰੀ ਕੈਬਨਿਟ ਪੰਜਾਬ, ਉਹ ਨਾਲ ਨੇ। ਉਹਨਾਂ ਨੇ ਮੈਨੂੰ, ਮੈਂ ਜਦੋਂ ਸ਼ੁਰੂ ਕੀਤਾ ਸੀ, ਮੈਂ ਉਹਨਾਂ ਕੋਲ ਤਿੰਨ ਹੀ ਮੰਗਾਂ ਰੱਖੀਆਂ ਸੀ। ਇੱਕ ਤਾਂ ਮੇਰੇ ਸਕੂਲ ਹੋਵੇ, ਜਿਹੜਾ ਪ੍ਰਾਇਮਰੀ ਸਕੂਲ ਆ ਉਹਨੂੰ ਮਿਡਲ ਕਰਾਉਣਾ, ਦੂਸਰੇ ਨੰਬਰ 'ਤੇ ਹਾਈ ਸਕੂਲ ਨੂੰ ਪਲੱਸ ਟੂ ਤੱਕ ਲੈ ਕੇ ਜਾਣਾ, ਤੀਸਰਾ।
ਬਹੁਤ ਵੱਡਾ ਮਾਹੌਲ ਸ- ਸਿਰਜਿਆ ਹੋਇਆ, ਵੱਡੀ ਗਿਣਤੀ ਵਿੱਚ ਜਨਤਾ ਸਾਡੇ ਨਾਲ ਖੜ੍ਹੀ ਆ। ਇੱਕ ਜਨਤਾ ਦਾ ਬਹੁਤ ਵੱਡਾ ਇਕੱਠ ਸਾਡੇ ਨਾਲ ਹੋਇਆ ਆ। ਬਾਕੀ ਮੰਤਰੀ ਜੀ ਆ ਗਏ ਹਨ, ਉਹਨਾਂ ਦੇ ਨਾਲ ਆਪਾਂ ਡੋਰ ਟੂ ਸ਼ੋਅ ਕਰਨ ਸ਼ੁਰੂ ਕਰਨ ਜਾ ਰਹੇ ਹਾਂ। ਤੁਸੀਂ ਮੰਤਰੀ ਜੀ ਆ ਹੀ ਗਏ ਤਾਂ ਦੇਖ ਲਓ ਤੁਸੀਂ।
ਰੈਲੀਆਂ ਤੁਸੀਂ ਆਹ ਦੂਜੀਆਂ ਪਾਰਟੀ ਦੀਆਂ ਵੀ ਨਿਕਲੀਆਂ, ਹੁਣ ਆਪਣੀ ਨਿਕਲਣੀ ਆ, ਇਹ ਵੀ ਦੇਖਿਓ। ਪੱਤਰਕਾਰ ਵੀਰਾਂ ਨੇ ਹੀ ਦੱਸ ਦੇਣਾ ਸਾਰਿਆਂ ਨੂੰ ਵੀ ਕਿਹੋ ਜਿਹੀ ਰੈਲੀ ਗਰੇਵਾਲ ਸਾਹਿਬ ਦੀ ਹੀ, ਸੋਢੀ ਸਾਹਿਬ ਦੀ, ਸਾਡੇ ਪੰਜਾਂ ਵਾਰਡਾਂ ਦੀ ਰੈਲੀ ਦਾ ਬਹੁਤ ਭਰਵਾਂ ਹੁੰਗਾਰਾ। ਦੇਖੋ, ਦੂਰ ਦੂਰ ਤੱਕ ਬੰਦੇ ਹੀ ਦੀਂਹਦੇ ਆ, ਉਹਨਾਂ ਨੇ ਤਾਂ ਗੱਡੀਆਂ ਵੀ ਬਾਹਰੋਂ ਹੀ ਕੀਤੀਆਂ ਹੋਈਆਂ, ਕੋਈ ਬੰਦਾ ਕਿਸੇ ਨੂੰ ਜਾਣਦਾ ਹੀ ਨਹੀਂ। ਕੱਢ ਸਾਡੇ ਇੱਥੇ ਬਾਈ ਨੰਬਰ ਵਾਰਡ 'ਚ ਰਹੇ ਆ ਰੈਲੀ, ਪਰ ਬਾਈ ਨੰਬਰ ਵਾਰਡ ਦਾ ਕੋਈ ਵੀ ਨਹੀਂ ਹੈਗਾ ਵਿੱਚ। ਮੈਂ ਹੁਣੇ ਦੇਖਦਾ ਹੀ ਆਇਆ, ਕੋਈ ਬਾਈ ਨੰਬਰ ਵਾਰਡ ਦਾ ਦਿਖਿਆ ਹੀ ਨਹੀਂ।
ਲੱਗਦਾ ਵੀ ਵਿਕਾਸ ਨੂੰ ਲੈ ਕੇ ਵੋਟ ਪਾਊਗੀ?
ਬਿਲਕੁਲ ਜੀ, ਜੋ ਕਿ ਸਾਡੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਪੰਜਾਬ ਨਾਲ ਦਰਦ ਆ ਉਹਨਾਂ ਨੂੰ, ਦਿਲ ਤੋਂ ਦਰਦ ਹੈ, ਤੇ ਸਾਰੇ ਕੰਮ ਲੱਗੇ ਹੋਏ ਆ, ਆਪ ਲੱਕ ਆਪ ਨਾਲ ਹੋ ਕੇ ਕੰਮ ਕਰਵਾ ਰਹੇ ਆ।
ਅੱਛਾ, ਲੋਕਾਂ ਨੂੰ ਕੀ ਮਿਲਿਆ ਆਮ ਪਾਰਟੀ ਤੋਂ, ਕੀ ਕਹਿਣਾ ਚਾਹੋਗੇ ਕੀ?
ਤਾਂ ਮਿਲਿਆ। ਜਦੋਂ ਆਪਾਂ ਗੱਲ ਕਰੀਏ ਬਿਜਲੀ ਦੀ ਗੱਲ ਕਰਦੇ ਹਾਂ, ਲੋਕਾਂ ਨੂੰ ਮਿਲਿਆ ਕਿ ਹੋਰ ਵੀ ਤੋਹਫਾ ਮਿਲ ਸਕਦਾ?
ਜ਼ਰੂਰ ਜੀ, ਜਿਹੜੇ ਵਾਅਦੇ ਕੀਤੇ ਸੀ ਉਹ ਤਾਂ ਸਾਰੇ ਪੂਰੇ ਕਰ ਹੀ ਰਹੇ ਆ। ਸਾਡੇ ਬੱਚਿਆਂ ਨੂੰ ਮਿਲਿਆ ਆਉਣ ਵਾਲਾ ਭਵਿੱਖ, ਜਿਹੜਾ ਬਿਨਾਂ ਪੈਸਿਆਂ ਤੋਂ, ਪਹਿਲੀਆਂ ਸਰਕਾਰਾਂ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲੈ ਕੇ ਸਰਕਾਰੀ ਨੌਕਰੀ ਦਿੰਦੇ ਸੀ, ਉਹ ਸਾਡੇ ਪੰਜਾਹ ਹਜ਼ਾਰ ਨੌਕਰੀ ਬਿਨਾਂ ਪੈਸੇ ਤੋਂ, ਜੋ ਕਿ ਸਾਡੇ ਸੀ ਐਮ ਸਾਹਿਬ ਕਹਿੰਦੇ ਸੀ ਚੰਡੀਗੜ੍ਹ 'ਚ ਚੋਰੀ ਬੰਦ ਕਰਾਂਗੇ। ਪਹਿਲੀਆਂ ਸਰਕਾਰਾਂ 'ਚ ਤੁਸੀਂ ਦੇਖਿਆ ਸੀ ਜਿਹੜੇ ਮੁਲਾਜ਼ਮ ਹੁੰਦੇ ਸੀ ਟੈਂਕੀਆਂ 'ਤੇ ਹੀ ਚੜ੍ਹੇ ਰਹਿੰਦੇ ਸੀ। ਹੁਣ ਵੀ ਹੁਣ ਵੀ ਕਦੀ ਦੇਖਿਆ ਤੁਸੀਂ ਕੋਈ ਮੁਲਾਜ਼ਮ ਟੈਂਕੀ 'ਤੇ ਚੜ੍ਹਿਆ ਹੋਇਆ? ਸਾਡੀ ਸਰਕਾਰ ਲੋਕਾਂ ਦੇ ਨਾਲ ਹੈ, ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਲੋਕਾਂ ਦੀ ਆਪਣੀ ਸਰਕਾਰ ਹੈ।
ਗਰੀਬ ਦੀ ਵੋਟ ਬਹੁਤ ਪਊਗੀ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਵੀ ਬਿਜਲੀ ਵੀ ਫ੍ਰੀ ਹੋਈ ਹੈ ਲੋਕਾਂ ਨੂੰ।
ਬਿਲਕੁਲ ਜੀ, ਗਰੀਬ ਸਰਕਾਰ ਹੀ ਇਹ ਗਰੀਬਾਂ ਦੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸਾਰੇ ਮੀਡੀਅਮ ਲੋਕ, ਗਰੀਬ ਲੋਕ, ਇਹਨਾਂ ਦੀ ਪਾਰਟੀ, ਇਹਨਾਂ ਦੀ ਚੁਣੀ ਹੋਈ ਪਾਰਟੀ ਹੈ। ਪਹਿਲਾਂ ਤਾਂ ਜਿਹੜੇ ਅਮੀਰ ਚੁਣਦੇ ਸੀ ਮਹਿਲਾਂ 'ਚੋਂ ਹੀ ਨਹੀਂ ਨਿਕਲਦੇ, ਕਦੀ ਬਾਹਰ ਹੀ ਨਹੀਂ ਸੀ ਨਿਕਲਦੇ। ਸਾਡੇ ਸੀ ਐਮ ਸਾਹਿਬ ਬਿਲਕੁਲ ਗਰਾਊਂਡ 'ਤੇ ਆ ਕੇ ਕੰਮ ਕਰਦੇ ਆ ਅਤੇ ਲੋਕਾਂ ਦੇ ਕੰਮ ਕਰਾ ਰਹੇ।
ਹੁਣ ਤੁਸੀਂ ਕੀ ਵੋਟਰਾਂ ਨਾਲ ਕੀ ਅਪੀਲ ਕਰਨਾ ਚਾਹੋਗੇ ਲਾਸਟ ਵਿੱਚ?
ਵੋਟਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਬਹੁਤ ਬਹਿਕਾਵੇ ਦੇਣਗੇ ਦੂਜੀਆਂ ਪਾਰਟੀਆਂ ਵਾਲੇ, ਬਹੁਤ ਝੂਠ ਸੱਚ ਬੋਲਣਗੇ। ਕੋਈ ਵੀ ਵੋਟ ਖਰਾਬ ਨਾ ਕਰਿਓ, ਜਿਹੜੀ ਵੋਟ ਹੈ ਆਮ ਆਦਮੀ ਪਾਰਟੀ ਨੂੰ ਪਾਇਓ, ਝਾੜੂ ਨੂੰ ਪਾਇਓ।
ਆ ਗਏ ਭਾਜੀ, ਆ ਗਏ।
ਮੇਰਾ ਜੀ ਨਸੀਬ ਸਿੰਘ ਜੀ।
ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਰੈਲੀ ਹੈ ਬਾਈ ਤਰੀਕ ਦੀ, ਅੱਜ ਰੈਲੀ ਹੈ ਲਾਸਟ।
ਅੱਜ ਅਸੀਂ ਬਹੁਤ ਅ, ਵਾਰਡ ਨੰਬਰ ਬਾਈ ਦੇ ਜਿੰਨੇ ਵੀ ਅ, ਲੋਕ ਸਮਝ ਲਓ ਪਰਿਵਾਰ ਜਿੰਨੇ ਵੀ ਆ, ਬਹੁਤ ਕਰਮਾਂ ਭਾਗਾਂ ਲਿਆ ਕਿ ਜਿਹੜਾ ਕੈਂਡੀਡੇਟ ਸਰਦਾਰ ਜਸਪਾਲ ਸਿੰਘ ਗਰੇਵਾਲ ਵਰਗਾ ਸਾਨੂੰ ਮਿਲਿਆ, ਨੇਕ ਦਿਲ ਵਧੀਆ ਇਨਸਾਨ, ਔਰ ਇੰਨਾ ਕੁ ਕਹਿੰਦਾ ਕਹਾਉਂਦਾ ਬੰਦਾ ਵਧੀਆ, ਆਪਣੇ ਕੋਲੋਂ ਵੀ ਖਰਚਾ ਕਰਨ ਲੱਗਾ, ਕਿਸੇ ਵੀ ਗੱਲੋਂ ਝਿਜਕਦਾ ਨਹੀਂ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ, ਸਾਰੇ ਵਾਸੀਆਂ ਨੂੰ ਵਾਰਡ ਨੰਬਰ ਬਾਈ ਦੇ, ਵੀ ਇੱਕ ਇੱਕ ਮੋਹਰ, ਇੱਕ ਇੱਕ ਵੋਟ 'ਤੇ ਮੋਹਰ ਬਾਈ ਜੀ ਨੂੰ ਲਾਓ, ਝਾੜੂ ਦਾ ਚਾਰ ਨੰਬਰ ਬਟਨ ਦਬਾ ਕੇ ਸਰਦਾਰ ਜਸਪਾਲ ਸਿੰਘ ਗਰੇਵਾਲ ਜੀ ਨੂੰ ਜਿਤਾ ਕੇ ਆਪਾਂ ਅੱਗੇ ਭੇਜੀਏ। ਅਸੀਂ ਕਵਾਂਗੇ ਕਿ ਸ਼ਾਇਦ ਸਾਡਾ ਵੀਰ ਅੱਗੇ ਮੇਅਰ ਬਣ ਕੇ ਆਵੇ, ਸਾਡੇ ਵਿੱਚ ਸਭ ਤੋਂ ਵੱਡੀ ਲੀਡ ਦੇ ਨਾਲ ਅਸੀਂ ਇਹਨਾਂ ਨੂੰ ਜਿਤਾਵਾਂਗੇ। ਸਾਰਿਆਂ ਨੂੰ ਅਪੀਲ ਆ ਸਾਡੀ ਵੀ ਇੱਕ ਇੱਕ ਇੱਕੀ ਤਰੀਕ ਨੂੰ ਦਿਨ ਸ਼ਨੀਵਾਰ ਨੂੰ ਸਵੇਰ ਤੋਂ ਹੀ ਸ਼ੁਰੂ ਹੋ ਕੇ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਬਾਈ ਦੀ ਚੰਗੀ ਵਧੀਆ ਲੀਡ ਬਣਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜੀ ਖੁਸ਼ੀ ਦੀ ਲਹਿਰ ਹੈ ਜੋ ਅਸੀਂ ਕਾਰਾਂ ਤੇ ਰੈਲੀ ਕੱਢਣ ਲੱਗੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ ਉਹ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਆਏ ਹੋਏ ਨੇ। ਬੜੀ ਬੜੀ ਵੱਡੀ ਲੀਡ ਨਾਲ ਜਿੱਤਾਂਗੇ, ਮੈਂ ਇੰਨੀ ਗਰੰਟੀ ਦਿੰਦਾ। ਇਹ ਜਿਹੜੀਆਂ ਅੱਜ ਪਚਾਨਵੇਂ ਸੀਟਾਂ ਜਿੱਤਣ ਲਈ ਜਾ ਰਹੇ ਆ, ਭਗਵੰਤ ਮਾਨ ਜੀ ਖੁਦ ਚੱਲ ਕੇ ਆਏ ਆ, ਮੰਤਰੀ ਸਾਹਿਬ ਖੁਦ ਘੁੰਮ ਰਹੇ ਨੇ। ਦੇਖੋ, ਇਹ ਲਹਿਰ ਹੁੰਦੀ ਆ, ਜਿੱਦਾਂ ਪਹਿਲਾਂ ਲਹਿਰ ਬਾਨਵੇਂ ਦੀਆਂ ਬਾਨਵੇਂ ਪਚਾਨਵੇਂ ਸੀਟਾਂ ਜਿੱਤੀਆਂ, ਉਵੇਂ ਹੀ ਇਹ ਜਿੱਤੀਆਂ ਜਾਣੀਆਂ। ਇਹ ਪਰਮਾਤਮਾ ਦੀ ਐਸੀ ਕਿਰਪਾ ਇਸ ਪਾ- ਆਮ ਪਾਰਟੀ ਤੇ ਹੋ ਰਹੀ ਹੈ ਤੇ ਸਾਡੇ ਜਸਪਾਲ ਸਿੰਘ ਜੀ ਗਰੇਵਾਲ ਬਾਈ ਨੰਬਰ ਵਾਰਡ ਤੋਂ ਖੜੇ ਆ, ਅਸੀਂ ਇਹਨਾਂ ਨੂੰ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ, ਇਸ ਇਲਾਕੇ ਤੋਂ ਪਹਿਲੇ ਨੰਬਰ ਤੇ ਲਿਆਵਾਂਗੇ।
ਇਹ ਕਹੇ ਤੁਹਾਨੂੰ ਬਹੁਤ ਪਿਆਰ ਕਰਦੇ ਲੋਕੀ, ਤੁਹਾਡੇ ਕਰਕੇ ਵੋਟ ਪਾਊ।
ਵੋਟ ਪਰਮਾਤਮਾ, ਉਹ ਜਿਹੜੇ ਮੇਰੇ ਭਰਾ ਮੇਰੇ ਨਾਲ ਖੜੇ ਨੇ, ਉਹ ਵੀ ਮੇਰੀ ਸੱਜੀ ਬਾਂਹ ਨੇ। ਅਸੀਂ ਆਪਸ ਵਿੱਚ ਕਾਰੋਬਾਰ ਦੇ ਵਿੱਚ ਵੀ ਲਿੰਕ ਸਾਡੇ ਇਕੱਠੇ ਆ। ਲੋਕ ਸਾਨੂੰ ਤਾਂ ਪਿਆਰ ਕਰਦੇ, ਅਸੀਂ ਲੋਕਾਂ ਦੇ ਕੰਮ ਕਰਦੇ ਆ, ਲੋਕ ਸਾਨੂੰ ਤਾਂ ਪਿਆਰ ਕਰਦੇ ਆ। ਮੈਸੇਜ ਲੋਕਾਂ ਨੂੰ ਇਹੀ ਦਾਂਗੇ, ਜੇ ਸਾਨੂੰ ਪਿਆਰ ਕਰਦੇ ਹੋ, ਆਮ ਪਾਰਟੀ ਨੂੰ ਪਿਆਰ ਕਰੋ, ਆਮ ਬੰਦੇ ਬਣੋ ਤੇ ਸਭ ਕੋਈ ਪ੍ਰਭੂ ਦੇ ਗੁਣ ਗਾਓ। ਇੱਕੀ ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਚਾਰ ਨੰਬਰ ਤੇ ਵੋਟਾਂ ਪਾਓ। ਵੱਧ ਤੋਂ ਵੱਧ ਵੋਟਾਂ ਪਾ ਕੇ ਬਾਈ ਨੰਬਰ ਵਾਰਡ ਸਾਡਾ ਵੱਧ ਤੋਂ ਵੱਧ ਪੰਜੇ ਵਾਰਡਾਂ ਦੇ ਵਿੱਚ ਇੱਕ ਨੰਬਰ ਤੇ ਆਏਗਾ।
ਇੱਕ ਮਾਹੌਲ ਤੁਸੀਂ ਦੇਖ ਰਹੇ ਹੋ, ਮਾਹੌਲ ਇੱਕ ਪਾਸੇ ਪੂਰਾ ਉਲਟ ਚੁੱਕਿਆ ਵਾ ਬਾਈ ਨੰਬਰ ਦਾ। ਇਹ ਜਿਹੜੀ ਜਿੱਤ ਆ, ਇਹ ਬਹੁਤ ਵੱਡੇ ਮਾਰਜਨ ਨਾਲ ਹੋਣੀ ਆ। ਇਸ ਮੁਕਾਬਲੇ ਦੇ ਵਿੱਚ ਕੋਈ ਰਿਹਾ ਹੀ ਨਹੀਂ ਹੈਗਾ ਜਿਸ ਨਾਲ ਮੁਕਾਬਲਾ ਕਰਨਾ ਚਾਹੀਏ ਵੀ ਕੋਈ ਟਫ ਮੁਕਾਬਲੇ ਵਿੱਚ ਹੋਵੇ। ਮੁਕਾਬਲਾ ਇੱਕ ਪਾਸੇ ਹੀ ਹੋ ਚੁੱਕਿਆ ਹੈ।
ਵਿਕਾਸ ਦੀ ਗੱਲ ਕਰਾਂਗੇ, ਵਿਕਾਸ ਨੂੰ ਲੈ ਕੇ ਵੋਟ ਪਾਊਗੀ।
ਮੈਂ ਕਿਹਾ ਜੀ, ਵਿਕਾਸ ਨੂੰ ਲੈ ਕੇ ਜੋ ਸੀ ਐਮ ਸਾਹਿਬ ਨੇ ਕੰਮ ਕਹੇ ਨੇ, ਭਗਵੰਤ ਮਾਨ ਜੀ ਦੇ ਸਾਰੇ ਕੰਮ ਹੋਏ ਨੇ, ਜੋ ਸਾਡੇ ਮੰਤਰੀ ਸਾਹਿਬ ਨੇ ਕਹੇ ਨੇ ਉਹ ਵੀ ਕੰਮ ਹੁੰਦੇ ਰਹੇ ਨੇ। ਹੁਣ ਜੋ ਐਮ ਸੀ ਸਾਹਿਬ ਨੂੰ ਕੰਮ ਦਿੱਤੇ ਗਏ ਹੋਣਗੇ ਉਹ ਕਰਨਗੇ, ਕਿਉਂਕਿ ਸਰਕਾਰ ਨੇ ਸਰਕਾਰ ਦਾ ਮੇਅਰ ਬਣਨ ਜਾ ਰਿਹਾ, ਸਰਕਾਰ ਦਾ ਮੇਅਰ ਬਣਨ ਜਾ ਰਿਹਾ ਵਾ। ਸਰਕਾਰ ਦਾ ਐਮ ਸੀ ਅਤੇ ਸਰਕਾਰ ਦਾ ਸੀ ਐਮ ਹੋਵੇ ਤਾਂ ਲਾਰੇ ਲੱਪੇ 'ਚ ਲੋਕਾਂ ਨੂੰ ਲਾਇਆ ਨਹੀਂ ਜਾ ਸਕਦਾ, ਭਰਮਾਇਆ ਨਹੀਂ ਜਾ ਸਕਦਾ।
ਕਿੱਦਾਂ ਦੇ ਕੰਮ ਹੋਏ ਵਿਕਾਸ ਦੇ ਤੇ ਗੱਲ ਕਰਾਂਗੇ ਆਪਾਂ, ਲੋਕਾਂ ਨੂੰ ਕੀ ਕੀ ਮਿਲਿਆ ਵਿਕਾਸ?
ਲੋਕਾਂ ਨੂੰ ਹਰੇਕ ਸਹੂਲਤ ਮਿਲੀ ਆ, ਕੋਈ ਚੀਜ਼ ਤੋਂ ਵਾਂਝਾ ਰੱਖਿਆ। ਕੁਝ ਚੀਜ਼ਾਂ ਰਹਿ ਗਈਆਂ ਨੇ ਜਿਹੜੀਆਂ, ਕਿਉਂਕਿ ਜਦੋਂ ਸੱਤਾ ਧਿਰ ਦੇ ਵਿੱਚ ਕੋਈ ਪਾਰਟੀ ਹੋਰ ਹੁੰਦੀ ਸੀ ਤਾਂ ਦੂਜੀ ਆਪੋਜੀਸ਼ਨ ਦੇ ਵਿੱਚ ਕੋਈ ਹੋਰ ਜਿੱਤ ਜਾਂਦਾ ਸੀ, ਤਾਂ ਇਸ ਕਰੋਂ ਵਾਂਝਾ ਕੁਛ ਟਾਈਮ ਕੁਝ ਚੀਜ਼ਾਂ ਰਹਿ ਗਈਆਂ, ਉਹ ਪੂਰੀਆਂ ਹੋ ਜਾਣਗੀਆਂ। ਹਾਂਜੀ ਹਾਂਜੀ। ਮੇਰਾ ਇੱਕੀ ਤਰੀਕ ਦਾ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇੱਕੀ ਤਰੀਕ ਨੂੰ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਵੱਧ ਤੋਂ ਵੱਧ ਵੋਟਾਂ ਪਾ ਕੇ ਲਾਈਨਾਂ ਦੇ ਵਿੱਚ ਲੱਗ ਕੇ ਜਸਪਾਲ ਸਿੰਘ ਗਰੇਵਾਲ ਜੀ ਨੂੰ ਵੱਡੀ ਤੋਂ ਵੱਡੀ ਲੀਡ ਦਿਵਾਓ ਤੇ ਵੱਡੀ ਵੱਡੀ ਲੀਡ ਨਾਲ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।